Tapa Daraj wale ਆਪ ਗੁਰਸਿੱਖ ਸੰਗਤਾਂ ਨੂੰ 15 ਮਿੰਟ ਕੀਰਤਨ ਰਾਹੀਂ ਨਿਹਾਲ ਕਰਨਗੇ ਜੀ। ਉਸ ਤੋਂ ਉਪਰੰਤ ਭਾਈ ਸਤਪਾਲ ਸਿੰਘ ਜੀ ਭੂਰਿਆਂ ਵਾਲੇ, ਉਹਨਾਂ ਦਾ ਸਮਾਂ ਹੈ। ਉਸ ਤੋਂ ਉਪਰੰਤ ਹੋਰ ਬਹੁਤ ਸਾਰੇ ਜਥੇ ਪਹੁੰਚੇ ਨੇ, ਸਾਰੇ ਜਥਿਆਂ ਨੂੰ ਸਮਾਂ ਦੇ ਕੇ ਨਿਵਾਜਿਆ ਜਾਵੇਗਾ। ਭਾਵੇਂ ਕਿ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਨਾਲ, ਸਤਪੁਰਸ਼ਾਂ ਦੀ ਬਹੁਤ ਕਿਰਪਾ ਗਈ, ਜਥੇ ਬਹੁਤ ਪਹੁੰਚਦੇ ਨੇ, ਪਰ ਅੱਜ ਜੋ ਅਸੀਂ ਸਮਾਂ ਰੱਖਿਆ ਸੀ, ਭਾਵੇਂ 11 ਵਜੇ ਦਾ ਸਮਾਂ ਰੱਖਿਆ ਸੀ ਵੀ ਸਟੇਜ 11 ਵਜੇ ਸ਼ੁਰੂ ਕਰਾਂਗੇ, ਪਰ ਫਿਰ ਵੀ ਸਾਨੂੰ 1 ਘੰਟਾ ਪਹਿਲਾਂ ਸਟੇਜ ਸ਼ੁਰੂ ਕਰਨੀ ਪੈ ਗਈ। ਜਥਿਆਂ ਦਾ ਇਹ ਪਿਆਰ ਆ, ਇਹ ਕੋਈ ਮਾਇਆ ਦੇ ਭੁੱਖੇ ਜਥੇ ਨਹੀਂ ਜਾਂ ਸਤਪੁਰਸ਼ ਕੋਈ ਮਾਇਆ ਕਰਕੇ ਨਹੀਂ ਆਉਂਦੇ। ਇਹ ਸੰਤ ਮਹਾਰਾਜ ਨੇ ਤਪ ਕੀਤਾ, ਇਹ ਪਰਉਪਕਾਰ ਕੀਤਾ, ਉਹਨਾਂ ਦੇ ਪਿਆਰ ਦੇ ਵਿੱਚ ਇਹ ਜਥੇ ਸਾਰੇ ਪਹੁੰਚਦੇ ਨੇ। ਜਿੰਨੇ ਵੀ ਜਥੇ ਪਹੁੰਚਦੇ ਨੇ, ਸਾਰੇ ਸਤਪੁਰਸ਼ਾਂ ਦੇ ਪਿਆਰ ਕਰਕੇ ਪਹੁੰਚਦੇ ਨੇ, ਉਸ ਰੰਗਲੀ ਮਹਾਨ ਰੂਹ ਦੀ ਯਾਦ ਵਿੱਚ ਜੁੜਨ ਵਾਸਤੇ ਪਹੁੰਚਦੇ ਨੇ, ਆਪ ਸੰਗਤਾਂ ਦੀ ਚਰਨ ਧੂੜ ਦਾ ਲੈਣ ਵਾਸਤੇ ਪਹੁੰਚਦੇ ਨੇ। ਆਓ ਸੰਤ Baba Gurjant Singh Tapa Daraj wale 15 minute ਵਾਸਤੇ ਆਪ ਜੀ ਨੂੰ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ, ਪਿਆਰਿਆ ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ।
ਪਿਆਰਿਆ ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ, ਪਿਆਰਿਆ
ਇਹੋ ਤੇਰੀ ਵਾਰੀ ਐ
ਗੋਬਿੰਦ ਮਿਲਣੇ ਦੀ, ਪਿਆਰਿਆ ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ, ਪਿਆਰਿਆ ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ।
ਗੋਬਿੰਦ ਮਿਲਣ ਦੀ ਉਹ ਤੇਰੀ ਵਾਰੀ ਐ, ਇਹੋ ਤੇਰੀ ਵਾਰੀ ਐ, ਇਹੋ ਤੇਰੀ ਵਾਰੀ ਐ,
ਇਹੋ ਤੇਰੀ ਵਾਰੀ ਐ ਜੀ, ਇਹੋ ਤੇਰੀ ਵਾਰੀ ਐ, ਇਹੋ ਤੇਰੀ ਵਾਰੀ ਐ ਜੀ, ਇਹੋ ਤੇਰੀ ਵਾਰੀ ਐ, ਇਹੋ ਤੇਰੀ ਵਾਰੀ ਐ, ਇਹੋ ਤੇਰੀ ਵਾਰੀ ਐ, ਇਹੋ ਤੇਰੀ ਵਾਰੀ ਐ, ਇਹੋ ਤੇਰੀ ਵਾਰੀ ਐ।
ਇਹੋ ਤੇਰੀ ਵਾਰੀ, ਇਹੋ ਤੇਰੀ, ਹਾਂਜੀ ਇਹੋ ਤੇਰੀ ਵਾਰੀ ਐ, ਇਹੋ ਤੇਰੀ ਵਾਰੀ ਐ।
ਇਹੋ ਤੇਰੀ ਵਾਰੀ ਐ, ਓ ਤੇਰੀ ਵਾਰੀ ਐ। ਇਹੋ ਤੇਰੀ ਵਾਰੀ ਐ, ਓ ਤੇਰੀ ਵਾਰੀ ਐ। ਇਹੋ ਤੇਰੀ ਵਾਰੀ ਐ, ਓ ਤੇਰੀ ਵਾਰੀ ਐ। ਇਹੋ ਤੇਰੀ ਵਾਰੀ ਐ, ਓ ਤੇਰੀ ਵਾਰੀ ਐ।
ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣ ਦੀ, ਪਿਆਰਿਆ ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣ।
These kitchen organizers from Flipkart will transform your kitchen into a super functional one. First one is to convert your cutlery drawer into a
ਪਿਆਰਿਆ ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ।
ਤੇਰੀ ਵਾਰ
ਪਿਆਰਿਆ ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ। ਪਿਆਰਿਆ ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ।
ਪਿਆਰਿਆ ਇਹੋ ਤੇਰੀ,
ਪਿਆਰਿਆ ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ।
ਹਾਂਜੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਬਰੀਆ।
ਗੋਬਿੰਦ ਮਿਲਣ ਕੀਏ ਤੇਰੀ ਬਰੀਆ।
ਪਰਮ ਸਤਿਕਾਰਯੋਗ ਗੁਰਾਂ ਕੀ ਸਾਜੀ ਔਰ ਨਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜੁਗੋ ਜੁਗ ਅਟੱਲ ਸ਼ਬਦ ਅਵਤਾਰ ਦੋ ਜਹਾਨ ਵਾਲੀ ਦਇਆ ਦੇ ਸਾਗਰ ਧਾਰਮਿਕ ਗ੍ਰੰਥਾਂ ਦੇ ਸੁਆਮੀ ਕਰਤਾ ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਕਮਲਾਂ ਅੰਦਰ ਜੁੜ ਕੇ ਲੰਮੇ ਸਮੇਂ ਤੋਂ ਦਰੋਂ ਘਰੋਂ ਬਰੋਸਾਏ ਹੋਏ ਮਹਾਂਪੁਰਖ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਸ਼੍ਰੀਮਾਨ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਸ਼੍ਰੀਮਾਨ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਸਿੱਧਸਰ ਭੀਖੀ ਵਾਲੇ, ਜਿਨ੍ਹਾਂ ਨੇ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਰਹਿ ਕੇ ਬੜੀਆਂ ਮੌਜਾਂ ਮਾਣੀਆਂ, ਬੜਾ ਆਨੰਦ ਮਾਣਿਆ। ਵਿੱਦਿਆ ਮਾਰਤੰਡ ਜੇ ਕਿਹਾ ਜਾ ਸਕੇ ਤਾਂ ਕੋਈ ਅਤਕਥਨੀ ਨਹੀਂ। ਇੰਨੇ ਵਿਦਿਆਰਥੀ ਜੋ ਸੰਤ ਮਹਾਰਾਜ ਬਾਬਾ ਕਰਮ ਸਿੰਘ ਜੀ ਸਾਡੇ ਨੇੜੇ, ਤਪੇ ਦੇ ਨੇੜੇ ਧੂਰਕੋਟ ਪਿੰਡ ਪੈ ਜਾਂਦਾ ਹੈ, ਰੂੜੇਕਿਆਂ ਦੇ ਨਾਲ ਹੀ ਧੂਰਕੋਟ ਹੈ, ਜਿੱਥੋਂ ਦੇ ਮਹਾਂਪੁਰਖ ਸੰਤ ਬਾਬਾ ਬਰਿਆਮ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਕੋਲੇ ਵਿੱਦਿਆ ਪ੍ਰਾਪਤ ਕਰੀ ਇਹਨਾਂ ਮਹਾਂਪੁਰਖਾਂ ਦੇ ਗਿਆਨੀਆਂ ਦੀ ਟਕਸਾਲ ਹੈ। ਅੱਜ ਕੱਲ੍ਹ ਤਾਂ ਚਲੋ ਮੈਂ ਇਸ ਵਿਸ਼ੇ ਤੇ ਨਾ ਜਾਵਾਂ, ਲੋਕ ਤਰਕ ਕਰਦੇ ਨੇ, ਤਰਕ। ਤੁਸੀਂ ਸੰਤਾਂ ਨੂੰ ਬ੍ਰਹਮ ਗਿਆਨੀ ਕਹਿੰਦੇ ਹੋ, ਮਹਾਂਪੁਰਖਾਂ ਨੂੰ ਬ੍ਰਹਮ ਗਿਆਨੀ ਕਹਿੰਦੇ ਹੋ। ਇਸ ਜਗ੍ਹਾ ਉੱਤੇ ਬੈਠ ਕੇ ਮਹਾਂਪੁਰਖਾਂ ਨੇ, ਬਾਬਾ ਕਰਮ ਸਿੰਘ ਜੀ ਨੇ ਕਿੰਨਾ ਤਪ ਕੀਤਾ। ਜੇਠ, ਹਾੜ, ਸਾਉਣ, ਭਾਦੋ, ਅਸੂ, ਕੱਤਾ ਸਾਰੇ ਉਹਨਾਂ ਦੇ ਉੱਪਰ ਦੀ ਮਹੀਨੇ ਲੰਘੇ ਹੋਣਗੇ, ਪਰ ਆਪਣੇ ਪਿਆਰੇ ਦੀ ਯਾਦ ਦੇ ਵਿੱਚ ਇਹਨਾਂ ਟਿੱਬਿਆਂ ਦੇ ਉੱਤੇ ਬੈਠ ਕੇ, ਕਹਿੰਦੇ ਜਿਹੜੇ ਟਿੱਬੇ ਉੱਤੇ ਬੈਠ ਕੇ, ਰੇਤੇ ਉੱਤੇ ਬੈਠ ਕੇ ਮਹਾਂਪੁਰਖ ਬੰਦਗੀ ਕਰਦੇ, ਗਰਮੀ ਨਾਲ ਨਾ ਉਹ ਰੇਤਾ ਗਿੱਲਾ ਹੋ ਜਾਂਦਾ ਸੀ। ਜਿੱਥੇ ਮਹਾਂਪੁਰਖ ਬੈਠ ਕੇ ਬੰਦਗੀ ਕਰਦੇ ਨਾ, ਗਰਮੀ ਆ ਕੇ ਉਹਨਾਂ ਕੁ ਰੇਤਾ ਗਿੱਲਾ ਹੋ ਜਾਣਾ, ਫਿਰ ਮਹਾਂਪੁਰਖਾਂ ਨੇ ਉੱਠ ਕੇ ਅਗਲੇ ਪਾਸੇ ਫਿਰ ਚਲੇ ਜਾਣਾ। ਇਹ ਨਹੀਂ ਬਈ ਧੁੱਪ 'ਚ ਬੈਠ ਕੇ ਕੋਈ ਛੇਤੀ ਰੱਬ ਮਿਲਦਾ, ਮਤ ਖਿਆਲ ਕਰਿਓ। ਇਹ ਇੱਕ ਮਿਲਣ ਦਾ ਸਾਧਨ ਹੈ, ਗੁਰੂ ਸਾਹਿਬ ਨੂੰ ਮਿਲਣ ਦਾ ਇੱਕ ਸਾਧਨ ਹੈ। ਉਹਨਾਂ ਮਹਾਂਪੁਰਖਾਂ ਨੇ ਕੀਤੀ ਬੰਦਗੀ ਬੈਠ ਕੇ, ਅੱਜ ਇਹਨਾਂ ਮਹਾਨ ਟਿੱਬਿਆਂ ਨੂੰ ਕਹਿ ਲੋ, ਇਸ ਜਗ੍ਹਾ ਨੂੰ ਭਾਗ ਲੱਗ ਗਏ। ਕਹਿੰਦੇ ਇਸ ਧਰਤੀ ਨੂੰ ਜਿੱਥੈ ਬੈਸਨ ਸਾਧ ਜਨ ਸੋ ਥਾਨ ਸੁਹੰਦਾ, ਉਹ ਸੇਵਨ ਸਮਰੱਥ ਆਪਣਾ ਬਿਨਸੈ ਸਭ ਮੰਦਾ। ਕਹਿੰਦੇ ਉਸ ਧਰਤੀ ਦੇ ਉੱਤੇ ਭਾਗ ਲੱਗ ਜਾਂਦੇ ਨੇ ਜਿੱਥੇ ਕੋਈ ਰੱਬ ਰੰਗੀ ਰੂਹ ਬੈਠ ਜਾਵੇ, ਜਿਹਨੂੰ ਮਹਾਰਾਜ ਜੀ ਲਿਖਦੇ ਨੇ, ਆਏ ਨੇ ਜਨ ਪਰ ਉਪਕਾਰੀ, ਆਏ ਨੇ ਜਨ ਪਰ ਉਪਕਾਰੀ,
ਆਏ ਨੇ ਜਨ ਪਰ ਉਪਕਾਰੀ,
ਆਏ ਨੇ ਜਨ ਪਰ
ਉਪਕਾਰੀ, ਆਏ ਨੇ ਜਨ ਪਰ।
ਵਾਹ ਵਾਹ, ਕੀ ਬਾਤ ਹੈ।
ਜਨ ਪਰ
ਹਾਂਜੀ ਜੀ ਦਾਨ ਦੇ ਭਗਤੀ ਲਾਇਨ
ਹਰ ਸਿਉ ਲੈਣ ਮਿਲਾਏ।
ਇਸ ਜਗ੍ਹਾ ਉੱਤੇ ਬੈਠ ਕੇ ਮਹਾਂਪੁਰਖਾਂ ਨੇ ਭਗਤੀ ਕੀਤੀ, ਬੰਦਗੀ ਕੀਤੀ ਤੇ ਅੱਜ ਉਹਨਾਂ ਦੀ ਬੰਦਗੀ ਦਾ ਸਦਕਾ ਸਾਹਮਣੇ ਤੁਹਾਡੇ ਪੌਦ ਬੈਠੀ ਹੈ। ਦੇਖੋ ਨਿੱਕੇ ਨਿੱਕੇ ਕਿੰਨੇ ਸੋਹਣੇ ਲੱਗਦੇ ਨੇ, ਸਾਡੇ ਨੂੰ ਹੈ ਵੱਖਰਾ ਰੂਪ ਇਹਨਾਂ ਦਾ। ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਸੀ, ਖਾਲਸੇ ਮੈਂ ਹੂੰ ਕਰੂੰ ਨਿਵਾਸ, ਕਹਿੰਦੇ ਮੇਰਾ ਨਿਵਾਸ ਖਾਲਸੇ ਵਿੱਚ ਹੋਊਗਾ। ਤੇ ਆ ਸਾਹਮਣੇ ਦੇਖੋ ਰਾੜਾ ਸਾਹਿਬ ਦੀ ਉਸ ਪਾਵਨ ਪਵਿੱਤਰ ਜਿਹੜੀ ਫੁਲਵਾੜੀ ਆ, ਉਹਦੇ ਟਹਿਕਦੇ ਟਹਿਕਦੇ ਨਿੱਕੇ ਨਿੱਕੇ ਕਿੰਨੇ ਸੋਹਣੇ ਫੁੱਲ ਨੇ। ਜਦੋਂ ਨੂੰ ਇਹਨਾਂ ਨੇ ਫੁੱਲਾਂ ਨੇ ਖਿੰਡਣਾ ਨਾ, ਉਦੋਂ ਨੂੰ ਫਿਰ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਵਰਗੇ ਬਣ ਜਾਣਗੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਉਹਨਾਂ ਸਤਪੁਰਸ਼ਾਂ ਦਾ, ਸਿੱਧ ਪੁਰਸ਼ਾਂ ਦਾ। ਤੇ ਇੱਥੋਂ ਦੇ ਜਿਹੜੇ ਮੌਜੂਦਾ ਸੇਵਾਦਾਰ ਨੇ, ਮੁੱਖ ਸੇਵਾਦਾਰ ਨੇ, ਉਹ ਵੀ ਸਿੱਧ ਪੁਰਸ਼ ਨੇ। ਉਹਨਾਂ ਨੂੰ ਦੁਨੀਆ ਬਾਰੇ ਕੁਝ ਨਹੀਂ ਪਤਾ। ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ, ਲੋਕਾਂ ਨੂੰ ਕੀ ਪਤਾ ਕਿੱਥੇ ਫਕਰ ਵਿਰਾਜਦੇ, ਸੁੰਨ ਤੇ ਸਮਾਧ ਲੱਗੀ ਨਾਲ ਪਰਮਾਤਮਾ ਦੇ, ਦੁਨੀਆ ਕੀ ਜਾਣੇ ਸਾਧੂ ਸੁੱਤੇ ਹੈ ਕਿ ਜਾਗਦੇ। ਹੱਥ ਤਸਵੀਹ ਨਾ ਮਾਲਾ ਭੇਖ ਭਗਵਾ ਨਾ ਕਾਲਾ ਕੋਈ, ਸੁੰਨ ਸਰੀਅਤ ਕਿਛ ਕੰਮ ਨਾ ਨਵਾਜ ਦੇ, ਲੋਕ ਬੇਗਿਆਤ ਮੁੱਲ ਪਾਵਦੇ ਪਖੰਡ ਦੇ। 50 ਸਾਲ ਦੀ ਹੋ ਗਈ ਉਮਰ, ਅਸੀਂ ਉਹ ਕੀਰਤਨ ਦਾ ਆਨੰਦ ਮਾਣਿਆ ਜਗਦੇ ਹਾਂ। 50 ਸਾਲ ਦੀ ਹੋ ਗਈ ਉਮਰ, ਅਸੀਂ ਉਹ ਕੀਰਤਨ ਦਾ ਆਨੰਦ ਮਾਣਿਆ ਜਿਹੜਾ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਦਾ ਮਲਵਈ ਕੀਰਤਨ ਸੀ। ਅਸੀਂ ਉਹ ਕੀਰਤਨ ਦਾ ਆਨੰਦ ਮਾਣਿਆ ਜਿਹੜਾ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਜਨਮ ਦਿੱਤਾ ਜਿਸ ਕੀਰਤਨ ਨੂੰ। ਅਸੀਂ ਉਸ ਕੀਰਤਨ ਦੇ ਆਸ਼ਿਕ ਹਾਂ। ਅੱਜ ਵਾਲੇ ਬਾਬੇ ਚਲੋ ਤੁਹਾਨੂੰ ਪਤਾ ਹੀ ਹੈ ਕਿੱਧਰ ਨੂੰ ਜਾਂਦਾ, ਕੋਈ ਨਾ ਪਾਏ ਪਾਸੇ, ਨਿੰਦਿਆ ਵਾਲੇ ਪਾਸੇ ਤਾਂ ਜਾਈਏ ਹੀ ਨਾ। ਉਹਨਾਂ ਨੇ ਕੀਰਤਨ ਨੂੰ ਵਿਗਾੜ ਕੇ ਰੱਖ ਸਕਦਾ। ਜੇ ਅੱਜ ਕੀਰਤਨ ਦੀ ਸਾਂਭ ਕਰੀਏ ਤਾਂ ਜਥੇਦਾਰ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਮਹਾਰਾਜ ਨੇ ਕਰੀਏ। ਇਲਾਕੇ ਵਿੱਚ ਜਾ ਕੇ ਕੀਰਤਨ ਦੀਆਂ ਧੁਨਾਂ ਲਾਉਂਦੇ ਨੇ ਤੇ ਉਹੀ ਲਹਿਜਾ ਸਤਿਕਾਰਯੋਗ ਬਾਬਾ ਨਾਮਦੇਵ ਸਿੰਘ ਜੀ ਘੱਗੇ ਵਾਲੇ ਮਹਾਂਪੁਰਖਾਂ ਦਾ ਹੈ। ਇਸ ਕਰਕੇ ਆਓ ਬਾਬਾ ਦਰਸ਼ਨ ਸਿੰਘ ਜੀ ਬਾਠਾਂ ਵਾਲੇ, ਬਾਲੀਆਂ ਵਾਲੇ ਮਹਾਂਪੁਰਖ ਪਹੁੰਚ ਚੁੱਕੇ ਨੇ, ਉਹਨਾਂ ਨੇ ਵੀ ਆਨੰਦ ਵਰਤਾਉਣਾ ਹੈ। ਇਸ ਕਰਕੇ ਆਓ ਇੱਕੋ ਹੀ ਧਾਰਨਾ ਪੜ੍ਹ ਕੇ ਜੀ ਸਾਧੂ ਤਾਂ ਦੀਂਦਾ ਨੀ ਜਗਤ ਵਿੱਚ ਕੋਈ, ਥੰਮ ਦੇਵੇ ਦੁਨੀਆ ਨੂੰ। ਸਾਧੂ ਦੀਂਦਾ ਨੀ ਜਗਤ ਵਿੱਚ ਕੋਈ, ਜਿਹੜਾ ਥੰਮ ਦੇਵੇ ਦੁਨੀਆ ਨੂੰ।
ਉਹ ਸਾਧੂ ਦੀਂਦਾ ਨੀ ਜਗਤ ਵਿੱਚ ਕੋਈ, ਜਿਹੜਾ ਥੰਮ ਦੇਵੇ ਦੁਨੀਆ ਨੂੰ।
ਬਸ ਗੱਜ ਕੇ ਬਈ ਗੱਜ ਕੇ ਹਲਾਰੇ ਵਾਲੇ,
ਸਾਧੂ ਦੀਂਦਾ ਨੀ ਜਗਤ ਵਿੱਚ ਕੋਈ, ਥੰਮ ਦੇਵੇ ਦੁਨੀਆ ਨੂੰ।
ਜਿਹੜਾ ਥੰਮ
ਜਿਹੜਾ ਥੰਮ ਦੇਵੇ ਦੁਨੀਆ ਕੋਈ, ਜਿਹੜਾ ਥੰਮ ਦੇਵੇ ਦੁਨੀਆ ਨੂੰ।
ਉਹ ਥੰਮ ਦੇਵੇ ਜੀ ਦੁਨੀਆ ਨੂੰ, ਥੰਮ ਦੇਵੇ ਜੀ ਜਿਹੜਾ ਦੁਨੀਆ ਨੂੰ।
ਥੰਮ ਦੇਵੇ ਜੀ ਜਿਹੜਾ ਦੁਨੀਆ ਨੂੰ, ਥੰਮ ਦੇਵੇ ਜੀ ਜਿਹੜਾ ਦੁਨੀਆ ਨੂੰ,
ਬਾਬਾ ਦੇਵ ਜੀ
ਦੁਨੀਆ ਨੂੰ, ਜਿਹੜਾ ਦੁਨੀਆ ਨੂੰ।
ਸਾਧੂ ਤਾਂ ਦੀਂਦਾ ਨੀ ਜਗਤ ਵਿੱਚ ਕੋਈ, ਜਗਤ ਵਿੱਚ ਕੋਈ, ਜਗਤ ਵਿੱਚ ਕੋਈ ਜਿਹੜਾ ਥੰਮ ਦੇਵੇ ਦੁਨੀਆ ਨੂੰ। ਸਾਧੂ ਦੀਂਦਾ ਨੀ ਜਗਤ ਵਿੱਚ ਕੋਈ, ਥੰਮ ਦੇਵੇ ਦੁਨੀਆ ਨੂੰ।
ਸਾਧੂ ਦੀਂਦਾ ਨੀ ਜਗਤ ਵਿੱਚ ਕੋਈ, ਜਿਹੜਾ ਥੰਮ ਦੇਵੇ ਦੁਨੀਆ ਨੂੰ। ਸਾਧੂ ਦੀਂਦਾ ਨੀ ਜਗਤ ਵਿੱਚ ਕੋਈ, ਜਿਹੜਾ ਥੰਮ ਦੇਵੇ ਦੁਨੀਆ ਨੂੰ, ਜਿਹੜਾ ਥੰਮ ਦੇਵੇ ਦੁਨੀਆ ਨੂੰ। ਸਾਧੂ ਦੀਂਦਾ ਨੀ ਜਗਤ ਵਿੱਚ ਕੋਈ, ਜਿਹੜਾ ਥੰਮ ਦੇਵੇ ਦੁਨੀਆ ਨੂੰ।
ਹਾਂਜੀ, ਥੰਮੈ ਕੋਈ ਨਾ ਸਾਧ ਬਿਨ,
ਸਾਧ ਨਾ ਦਿਸੈ ਜਗ ਵਿੱਚ ਕੋਆ।
ਮਹਾਂਪੁਰਖ ਬਾਬਾ ਈਸ਼ਰ ਸਿੰਘ ਜੀ, ਮਹਾਂਪੁਰਖ ਬਾਬਾ ਨਰਾਇਣ ਸਿੰਘ ਮੋਨੀ ਜੀ, ਬਾਬਾ ਕਿਸ਼ਨ ਸਿੰਘ ਜੀ, ਬਾਬਾ ਕਰਮ ਸਿੰਘ ਜੀ ਮਹਾਰਾਜ। ਸਾਧੂ ਬਹੁਤ ਨੇ ਅੱਜ, ਮਾਫ ਕਰਿਓ, ਚੰਗੀ ਗੱਲ ਹੈ, ਮਾੜੀ ਨਹੀਂ ਹੈ। ਇਸ ਪਾਸੇ ਨੂੰ ਤੁਰੇ ਨੇ, ਮਾੜੀ ਗੱਲ ਨਹੀਂ, ਚੰਗੀ ਗੱਲ ਹੈ, ਪਰ ਕੀਰਤਨ ਵਾਲੇ ਨੇ, ਸੰਤ ਨਹੀਂ ਕੋਈ ਹੈ। ਜੇ ਸੰਤ ਬਾਬਾ ਕਰਮ ਸਿੰਘ ਮਹਾਰਾਜ ਜੀ ਵਰਗਾ ਕਹੀਏ, ਮਹਾਂਪੁਰਖ ਬਾਬਾ ਸੁਖਦੇਵ ਸਿੰਘ ਜੀ ਲਾਹੌਰਾਂ ਸਾਹਿਬ ਵਾਲੇ ਮਹਾਂਪੁਰਖ ਕਹੀਏ, ਤੇ ਉਹ ਜਿਹਾ ਸੰਤ ਤਾਂ ਨਹੀਂ ਕੋਈ, ਕੀਰਤਨ ਵਾਲੇ ਤਾਂ ਵਧੀਆ ਤੋਂ ਵਧੀਆ ਹੋਣਗੇ। ਇਸ ਕਰਕੇ ਆਓ, ਹਾਜ਼ਰੀ ਭਰਦਿਆਂ ਤੋਂ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ। ਸਤਿਕਾਰਯੋਗ ਬਾਬਾ ਅਮਰ ਸਿੰਘ ਜੀ ਜੋ ਮੇਰੇ ਰਾਜੂ ਵਰਗੇ ਨੇ, ਪੁੱਤਰ ਨੇ, ਇਸ ਕਰਕੇ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਹੁਕਮ ਕਰਿਆ ਸੀ, ਹਾਜ਼ਰੀ ਭਰਵਾਈ ਹੈ। ਇਸ ਕਰਕੇ ਬੋਲਦਿਆਂ ਤੋਂ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ, ਭੁੱਲਾਂ ਮੇਰੀਆਂ। ਸਤਿਗੁਰੂ ਜੀ ਦਾ ਬਚਨ ਝੋਲੀ ਵਿੱਚ ਪਾਇਓ। ਆਓ ਸਤਿਕਾਰਯੋਗ ਬਾਬਾ ਸਤਪਾਲ ਸਿੰਘ ਜੀ, ਅਗਲਾ ਜੋ ਸਮਾਂ ਬਾਬਾ ਜੀ ਪਾਸੋਂ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗੁਰਜੰਟ ਸਿੰਘ ਜੀ ਦਾ ਧੰਨਵਾਦ। ਬੇਨਤੀ ਹੈ ਸੰਤ ਬਾਬਾ ਦਰਸ਼ਨ ਸਿੰਘ ਜੀ ਵੱਲੋਂ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰਨ ਜੀ ਬਾਬਾ ਗੁਰਜੰਟ ਸਿੰਘ ਜੀ। ਬੋਲੇ ਸੋ ਨਿਹਾਲ।